ਸਤਿ ਸ਼੍ਰੀ ਅਕਾਲ ਦੋਸਤੋ। ਲਓ ਜੀ, ਅੱਜ ਆਪਾਂ ਬਣਾਈ ਹੈ ਘਰੇ ਆਈਸਕ੍ਰੀਮ। ਕਿਹੜੀ ਹੈ ਕਮ?
ਕਸਾਟਾ।
ਕਸਾਟਾ, ਇਹਨੂੰ ਕਸਾਟਾ ਬੋਲਦੇ ਆ। ਯਾਨੀ ਕਿ ਕਸਾਟਾ, ਇਹ 'ਚ ਦੋ ਤਿੰਨ ਤਰ੍ਹਾਂ ਦੀ ਮਿਕਸ ਜਿਹੀ ਹੁੰਦੀ ਹੈ ਇਹ। ਬਾਕੀ ਤੁਹਾਨੂੰ ਹੁਣ ਦਿਖਾਉਂਦਾ ਕੱਢ ਕੇ। ਲਿਆ ਦਿਖਾ, ਕੱਢ ਕੇ ਦਿਖਾ ਓਏ। ਕਿਵੇਂ ਤੁਹਾਨੂੰ ਦੱਸਦਾ ਇਹ ਕਿਵੇਂ ਬਣਦੀ ਹੈ। ਲਓ ਜੀ, ਕੋਸ਼ਿਸ਼ ਤਾਂ ਅਸੀਂ ਕੀਤੀ ਤਿੰਨ ਕਲਰ ਦੀ ਬਣ ਜੇ ਇਹ, ਪਰ ਕਿਹੜਾ ਕਲਰ ਦਾ ਮਿਕਸ ਹੀ ਹੋ ਗਿਆ ਵਿੱਚ।
ਸਾਡਾ ਜੰਮਿਆ ਨਹੀਂ ਸੀ।
ਹੁਣ ਇਹ ਦੋ ਕਲਰ ਹੀ ਰਹਿ ਗਈ। ਵੈਸੇ ਦੇਖਣ ਦਾ ਬੜੀ ਸੋਹਣੀ ਲੱਗ ਰਹੀ ਹੈ। ਬਾਕੀ ਦੇਖਦੇ ਹਾਂ ਖਾ ਕੇ। ਚਲੋ ਬਈ, ਕੱਟੋ ਬਈ।
ਚਾਕੂ ਲਿਆ।
ਬਾਜ਼ਾਰ ਨਾਲੋਂ ਤਾਂ ਵੈਸੇ ਯਾਰ ਘਰੇ ਬਣਾਈਏ ਤਾਂ ਜ਼ਿਆਦਾ ਵਧੀਆ। ਬਾਜ਼ਾਰ 'ਚ ਪਤਾ ਨਹੀਂ ਆਪਾਂ ਨੂੰ ਕੀ ਕੁਛ ਖਵਾਈ ਜਾਂਦੇ ਨੇ। ਘਰੇ ਆਪਣੇ ਆਪਾਂ ਦੁੱਧ ਦੀ ਲੈ ਕੇ ਬਣਾ ਸਕਦੇ ਹਾਂ। ਕੱਟ। ਲਓ ਜੀ, ਇਹ ਤੇਰੀ ਪੈ ਜੂ ਜੀ ਯਾਰ, ਛੋਟੀ ਨਹੀਂ ਕੋਲੀ ਤੇਰੀ ਇਹ।
ਉਹ ਇੱਕ ਕੋਲ ਕਿੱਥੇ ਆ?
ਇੱਕ ਕਲਰ ਨਾ ਗ੍ਰੀਨ ਦੇ ਵਿੱਚ ਹੋ ਗਿਆ।
ਹਾਂ, ਕਲਰ ਦਾ ਮਿਕਸ ਹੋ ਗਿਆ ਨਾ ਇਹ 'ਚ। ਲਓ ਜੀ,
ਪਿੰਕ ਸੀਗਾ।
ਕੱਟ ਦੇ। ਇਹ ਆਪਣੀ ਘਰ ਦੀ ਕਸਾਟਾ। ਆਹ ਆਹ ਨਿਕਲਿਆ ਪਿੰਕ ਕਲਰ।
ਛੋਟਾ ਜਿਹਾ।
ਆ ਜੀ।
ਹਾਂ, ਰੱਖੋ ਜੀ। ਵਾਹ ਜੀ ਵਾਹ।
ਹੋਇਆ ਫਰਕ।
ਲੈ ਹੁਣ ਕਿਤੇ ਨਾ ਆਪਾਂ ਦੱਸਾਂਗੇ ਯਾਰ ਕਿਆ ਸਾਰਿਆਂ ਨੂੰ ਵੀ ਕਿਵੇਂ ਬਣਦੀ ਹੈ, ਤੇ ਪੂਰੀ ਵੀਡੀਓ ਬਣਾਵਾਂਗੇ ਇਹਦੀ ਬਣਾਉਣ ਦੀ। ਲੈ ਵੇਖ ਹੁਣ, ਦੇਖਾ ਕੇ ਫਿਰ।
ਨਾ ਫੇਰ ਵਧੀਆ ਬਣ ਗਿਆ।
ਲਓ ਜੀ, ਦੇਖੇ ਟੇਸਟ ਕਰਕੇ ਫਿਰ। ਬੜੀ ਸਵਾਦ ਬਣੀ ਆ ਬਾਈ। ਘਰੇ ਤੁਸੀਂ ਵੀ ਟਰਾਈ ਕਰਿਓ, ਘਰੇ ਬਣੀ ਹੋਈ ਆਪਣੀ ਆਈਸਕ੍ਰੀਮ।